ਹਾਂਜੀ ਮੰਤਰੀ ਸਾਹਿਬ, ਕੀ ਕਹੋਗੇ ਜਿਹੜਾ ਅੱਜ ਪਰਾਲੀ ਪ੍ਰਬੰਧਨ ਦੇ ਪ੍ਰੋਗਰਾਮ ਪਹੁੰਚੇ?
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਹਲਕਾ ਖੰਨਾ ਦੇ ਪਿੰਡ ਦਹੇੜੂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅੱਜ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜੋ ਸਾਡਾ ਪੰਜਾਬ ਸਰਕਾਰ ਦਾ, ਉਹਦੇ ਉਹ ਉਹਦੇ ਵੱਲੋਂ ਅੱਜ ਇੱਕ ਉਰੇ ਕਿਸਾਨਾਂ ਨੂੰ ਸਿਖਲਾਈ ਦਾ ਜਿਹੜਾ ਕੈਂਪ ਹੈ ਉਹ ਲਗਾਇਆ ਗਿਆ, ਜਿਹਦੇ ਵਿੱਚ ਪਰਾਲੀ ਦੇ ਪ੍ਰਬੰਧਾਂ ਨੂੰ ਲੈ ਕੇ ਸਾਰਾ ਦੱਸਿਆ ਗਿਆ ਕਿ ਪਰਾਲੀ ਨੂੰ ਸਾੜਨ ਦੇ ਕੀ ਨੁਕਸਾਨ ਨੇ, ਪਰਾਲੀ ਨੂੰ ਸਾੜਨ ਦੇ ਨਾਲ ਕਿੰਨੀ ਜੈਵਿਕ ਕਾਰਬਨ ਨਿਕਲਦੀ ਹੈ, ਕਿੰਨੀ ਨਾਈਟ੍ਰੋਜਨ ਨਿਕਲਦੀ ਹੈ, ਕਿੰਨੀ ਪੋਟਾਸ਼ ਦੇ ਨੁਕਸਾਨ ਹੁੰਦੇ ਨੇ ਧਰਤੀ ਹੇਠ, ਫਾਸਫੋਰਸ ਦੇ ਕਿੰਨੇ ਨੁਕਸਾਨ ਹੁੰਦੇ ਨੇ, ਸਲਫਰ ਕਿੰਨੀ ਐਮਿਟ ਹੁੰਦੀ ਹੈ, ਸਾਰਾ ਇਹਦੇ ਬਾਰੇ ਚ ਦੱਸਿਆ ਗਿਆ। ਇਸ ਦੇ ਨਾਲ ਨਾਲ ਪਰਾਲੀ ਨੂੰ ਜੇ ਆਪਾਂ ਆਪਣੇ ਖੇਤਾਂ ਦੇ ਵਿੱਚ ਵਾਹੁੰਦੇ ਹਾਂ ਤਾਂ ਉਹਦੇ ਕੀ ਬੈਨੀਫਿਟ ਨੇ ਉਹ ਵੀ ਦੱਸੇ ਗਏ ਨੇ। ਇਸ ਦੇ ਨਾਲ ਨਾਲ ਕਿਸਾਨੀ ਨੂੰ ਲੈ ਕੇ ਹੋਰ ਜਿਹੜੇ ਕੋਈ ਕਿਸੇ ਕਿਸਮ ਦੇ ਆਪਣੇ ਕੁਐਸਚਨ ਹੁੰਦੇ ਨੇ ਸਾਡੇ, ਬਈ ਜਿਹੜੀ ਚੀਜ਼ਾਂ ਅਸੀਂ ਮਤਲਬ ਕਿ ਸਾਡਾ ਜੋ ਖੇਤੀਬਾੜੀ ਵਿਭਾਗ ਹੈ ਇਹਦੇ ਤੋਂ ਸਮਝਣਾ ਚਾਹੁੰਦੇ ਹਾਂ, ਉਹਦੇ ਬਾਰੇ ਚ ਸਾਰਾ ਦੱਸਿਆ ਗਿਆ। ਸੋ ਇਹ ਬਹੁਤ ਵੱਡਾ ਉਪਰਾਲਾ, ਬੜਾ ਵੱਡਾ ਇਨੀਸ਼ੀਏਟਿਵ ਹੈ ਜਿਹੜਾ ਪੰਜਾਬ ਸਰਕਾਰ ਨੇ ਲਿੱਤਾ ਹੈ ਔਰ ਮੈਨੂੰ ਇਹ ਚੰਗਾ ਲੱਗਿਆ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚੋਂ ਸਾਡੇ ਕਿਸਾਨ ਵੀਰ, ਸਾਡੇ ਕਿਸਾਨ ਭਰਾ ਉਰੇ ਪਹੁੰਚੇ ਨੇ, ਚੱਲ ਕੇ ਆਏ ਨੇ। ਮੈਂ ਉਹਨਾਂ ਨੂੰ ਉਰੇ ਜਿੱਥੇ ਆਇਆ ਤੇ ਜੀ ਆਇਆਂ ਨੂੰ ਕਹਿਣਾ, ਉੱਥੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੱਡੀ ਗਿਣਤੀ ਚੱਲ ਕੇ ਆਏ ਹੋ ਔਰ ਤੁਸੀਂ ਸਰਕਾਰ ਦੀ ਜਿਹੜੀ ਲੋਕ ਪੱਖੀ ਸਰਕਾਰ ਹੈ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਚੱਲਦੀ ਹੈ, ਤੁਸੀਂ ਸਰਕਾਰ ਦੀ ਨੀਤੀਆਂ ਤੋਂ ਖੁਸ਼ ਹੋ ਕੇ ਜੋ ਅੱਜ ਇਸ ਕੈਂਪ 'ਚ ਐਡੀ ਵੱਡੀ ਗਿਣਤੀ 'ਚ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਸਾਡੇ ਨਾਲ ਅੱਜ ਮਤਲਬ ਕਿ ਸਾਡੇ ਖੇਤੀਬਾੜੀ ਵਿਭਾਗ ਦੇ ਚੀਫ ਐਗਰੀਕਲਚਰ ਅਫਸਰ ਡਾਕਟਰ ਗੁਰਦੀਪ ਸਿੰਘ ਜੀ ਮੇਰੇ ਨਾਲ ਖੜੇ ਨੇ, ਬਲਾਕ ਐਗਰੀਕਲਚਰ ਅਫਸਰ ਡਾਕਟਰ ਰਮਿੰਦਰ ਸਿੰਘ ਜੀ, ਏਡੀਓ ਡਾਕਟਰ ਸਰਤਾਜ ਸਿੰਘ ਜੀ, ਐਸਡੀਐਮ ਖੰਨਾ ਡਾਕਟਰ ਬਲਜਿੰਦਰ ਸਿੰਘ ਜੀ ਢਿੱਲੋਂ, ਸਾਰੇ ਜਿੰਨੇ ਵੀ ਸਾਡੇ ਅਫਸਰ ਅੱਜ ਉਰੇ ਜਿਨ੍ਹਾਂ ਨੇ ਪ੍ਰਬੰਧ ਕੀਤਾ, ਇਹਨਾਂ ਨੂੰ ਮੈਂ ਇਸ ਗੱਲ ਦੇ ਉੱਤੇ ਸ਼ਾਬਾਸ਼ੀ ਦਿੰਦਾ।
ਪੈਡੀ ਸੀਜ਼ਨ ਲੈ ਕੇ ਕੀ ਕਹੋਗੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੈਡੀ ਸੀਜ਼ਨ ਚੱਲ ਰਿਹਾ ਜੀ, ਕਿਸਾਨਾਂ ਨੂੰ ਕੀ ਭਰੋਸਾ ਹੈ?
ਬਿਲਕੁਲ ਇੱਕ ਇੱਕ ਦਾਣਾ ਚੱਕਿਆ ਜਾਊਗਾ ਔਰ ਪ੍ਰੋਕਿਉਰਮੈਂਟ ਕੀਤੀ ਜਾਊਗੀ। ਪ੍ਰੋਕਿਉਰਮੈਂਟ ਇੱਕ ਦੋ ਦਿਨ ਦੇ ਅੰਦਰ ਰਸਮੀ ਤੌਰ ਤੇ ਸ਼ੁਰੂਆਤ ਹੋ ਜਾਊਗੀ ਤੇ ਉਸ ਤੋਂ ਬਾਅਦ ਚੋਂ ਜਿਹੜੀ ਪੇਮੈਂਟ ਹੈ ਨਾਲ ਦੀ ਨਾਲ ਖਾਤਿਆਂ ਦੇ ਵਿੱਚ ਪਊਗੀ। ਕਿਸੇ ਕਿਸਮ ਦੀ ਵੀ ਇੱਕ ਪਰਸੈਂਟ ਵੀ ਕਿਸੇ ਕਿਸਮ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਨਹੀਂ ਆ ਦਿੱਤੀ ਜਾਊ।
ਮੰਤਰੀ ਸਾਹਿਬ, ਜਿਸ ਤਰ੍ਹਾਂ ਕਿਸਾਨਾਂ ਦੀ ਇੱਕ ਸਮੱਸਿਆ ਕਿ ਜਿਹੜੀ ਨਮੀ ਬਹੁਤ ਜ਼ਿਆਦਾ ਹੁੰਦੀ ਹੈ, ਕੇਂਦਰ ਨੇ ਸਤਾਰਾਂ ਤੇ ਜਿਹੜਾ ਮਾਪਦੰਡ ਰੱਖਿਆ ਹੋਇਆ, ਕੇਂਦਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੇਂਦਰ ਦਾ ਤਾਂ ਸ਼ੁਰੂ ਤੋਂ ਮਤਰੇਈ ਮਾਂ ਵਾਲਾ ਰਵੱਈਆ ਰਿਹਾ ਪੰਜਾਬ ਦੇ ਨਾਲ। ਜਦੋਂ ਤਾਂ ਜ਼ਰੂਰਤ ਸੀਗੀ ਅੰਨ ਦੇ ਭੰਡਾਰਾਂ ਦੀ, ਉਦੋਂ ਪੰਜਾਬ ਨੂੰ ਵਰਤ ਲਿਆ, ਯੂਜ਼ ਕਰ ਲਿਆ, ਜਦੋਂ ਭੁੱਖਮਰੀ ਫੈਲੀ ਹੋਈ ਸੀ। ਅੱਜ ਜਦੋਂ ਹੁਣ ਬਾਕੀ ਸੂਬੇ ਜਾ ਕੇ ਪੰਜਾਬੀ ਕਿਸਾਨਾਂ ਨੇ ਆਬਾਦ ਕਰਤੇ, ਅੱਜ ਜਦੋਂ ਉਹਨਾਂ ਸਟੇਟਾਂ ਦੇ ਵਿੱਚ ਇਹ ਫਸਲਾਂ ਹੋਣ ਲੱਗ ਗਈਆਂ।
ਅੱਜ ਹੁਣ ਪੰਜਾਬ ਨੂੰ ਇਹ ਦਰਕਨਾਰ ਕਰ ਰਹੇ ਨੇ। ਅੱਜ ਪੰਜਾਬ ਦੇ ਪ੍ਰਤੀ ਇਹ ਪਹਿਲਾਂ ਏਪੀਐਮਸੀ ਮੰਡੀਆਂ ਖਤਮ ਕਰਨ ਲਈ ਕੋਝੀਆਂ ਚਾਲਾਂ, ਐਗਰੋ ਪ੍ਰੋਡਿਊਸ ਮਾਰਕੀਟ ਕਮੇਟੀਆਂ ਨੂੰ ਖਤਮ ਕਰਨ ਲਈ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਸੀਗੀਆਂ। ਮਤਲਬ ਹਰ ਪਾਸਿਓਂ ਜਾਣੀ ਕਿ ਕੇਂਦਰ ਚਾਹੁੰਦਾ ਹੈ ਕਿ ਕਿਸੇ ਤਰੀਕੇ ਨਾਲ ਪੰਜਾਬ ਨੂੰ ਸਨੱਬ ਕੀਤਾ ਜਾਵੇ, ਪੰਜਾਬ ਨੂੰ ਜਾਣੀ ਕਿ ਉੱਠਣ ਨਾ ਦਿੱਤਾ ਜਾਵੇ, ਪਰ ਨਹੀਂ, ਐਦਾਂ ਨਹੀਂ ਹੁੰਦਾ। ਪੰਜਾਬ ਕਈ ਵਾਰ ਡਿੱਗਿਆ, ਕਈ ਵਾਰ ਖੜਾ ਹੋਇਆ। ਪੰਜਾਬ ਦੇ ਅੰਦਰ ਜੋ ਸਾਡਾ ਜਜ਼ਬਾ ਪੰਜਾਬੀਆਂ ਦਾ, ਇਹਨੂੰ ਕੋਈ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਜਿਹੜੀ ਦਬਾ ਸਕੇ। ਪੰਜਾਬ ਨੇ ਹਮੇਸ਼ਾ ਇਸ ਦੇਸ਼ ਨੂੰ ਲੀਡ ਕੀਤਾ ਹੈ, ਸਾਡੇ ਭਾਰਤ ਨੂੰ, ਔਰ ਅੱਗੇ ਵੀ ਲੀਡ ਕਰਦਾ ਰਹੂ।